ਉਹ ਨਾ ਚ ਨਹੀਂ ਕਿਸੇ ਨੇ ਕੱਖ ਖੱਟਿਆ, ਥੱਲਾ ਪੱਲਾ ਦੇਖ ਇਹਦਾ।
ਨਹੀਂ, ਨਹੀਂ, ਥੱਲਾ ਪੱਲਾ ਤਾਂ ਇਹ ਵੀ ਦੇਖਣਾ ਹੀ ਆ ਯਾਰ ਬਸ।
ਹਾਂ, ਗਿਣਦੇ ਨੂੰ ਭਾਅ ਲੱਗ ਜੂ ਇੱਥੇ, ਮੈਂ ਓਨੇ ਗਿਣੂ, ਮੈਂ ਤਾਂ ਕਹਿੰਦਾ ਤੇਰੇ 40 ਗਿਣਿਆ ਜਾਵੇ, ਪਰ ਰੁਪਈਏ ਰੁਪਈਏ 'ਚ ਹੀ ਚੱਲਣਾ ਵੱਡੇ ਭਰਾ, ਠੀਕ ਹੈ ਕਿ ਨਹੀਂ? ਨਾ ਤਾਂ ਤੂੰ ਕਮਲਾ ਕੋਈ ਨਾ ਉਹ ਰੋਜ਼ ਦਾ ਕੰਮ ਉਹਨਾਂ ਦਾ, ਉਹ ਕਿਹੜਾ ਕੋਈ ਕਮਲੇ ਆ। ਧਾਰੇ ਦਾ ਬੋਲ ਕਿੰਨੇ ਦੀ ਕਹਿੰਦਾ ਲਾਸਟ?
ਲਾ ਕੇ ਲੈ ਜਾ।
ਹਾਂ ਯਾਰ।
ਕਿੰਨੇ ਦੀ ਕਹਿੰਦੇ?
ਪੰਜ ਦੀ ਕਹੀ ਜਾਂਦੇ ਉਹ ਤਾਂ ਯਾਰ ਭੈਣ ਦੇ ਖਾਸ।
ਫੇਰ ਨਹੀਂ ਸਾਨੂੰ ਮਿਲਦਾ, ਫਿਰ ਐਵੇਂ ਫਾਇਦਾ ਨਹੀਂ ਕਸਾਈਆਂ ਚ ਵੱਧਦਾ। ਵੱਧ ਲੱਗੀ ਜਾਂਦੇ ਬਾਈ, ਇਹਨਾਂ ਦੀ ਮੱਝ, ਆਪਾਂ ਤਾਂ ਗਵਾਂਢੀ।
ਨਹੀਂ ਨਹੀਂ, ਚੱਲ ਕੋਈ ਨਹੀਂ ਵੀਰੇ, ਕੋਈ ਤੁਹਾਡਾ ਧੰਨਵਾਦ ਬਾਈ ਯਾਰ, ਆਪਾਂ ਵੀ ਕੋਈ ਤੁਹਾਡੇ ਦੁਖੀ ਥੋੜੀ ਯਾਰ ਬਾਈ।
ਲੱਗੀ ਜਾਂਦੇ ਬਾਈ ਯਾਰ, ਐਵੇਂ ਆਪਾਂ ਹੁਣ ਘੱਟ ਕੇ ਕਿਵੇਂ
ਫਿਰ ਤੁਹਾਡਾ ਕੀ ਖਿਆਲ ਆ ਵੀ ਇੰਨੇ ਦੀ ਵਿਕ ਜੇ ਬਸ? ਜੇ ਹੋ ਚੱਲ ਗਈ ਤਾਂ ਚਲਾ ਦੂੰ, ਨਹੀਂ ਤੁਹਾਡੀ ਚੀਜ਼ ਤੁਹਾਡੇ ਕੋਲੇ ਹੀ ਖੜੀ ਹੈ ਭਰਾਵਾ, ਅਗਲੇ ਦੇ ਰੁਪਈਏ ਅਗਲੇ ਦੀ ਜੇਬ 'ਚ ਆ, ਕੋਈ ਹੋਰ ਦੇਖ ਲਾਂਗੇ। ਪਰ ਜਿੰਨਾ ਧਨ ਆ, ਧਨ ਦੇ ਵਿਕੀ ਆ, ਹੁਣ ਮਹਿੰਗਾਂ ਲਈਆਂ ਹੀ ਆ।
ਇੰਨਾ ਤੁਹਾਡਾ ਫਰਕ ਨਿਕਲਦਾ ਨਹੀਂ।
ਪਰ ਕਾਰਨ ਪਤਾ ਕੀ ਆ?
ਪਤਾ ਕੀ?
ਪਤਾ ਗੱਲ ਕੀ ਆ ਬਾਈ, ਤੇਰੀ ਚੀਜ਼ ਆ, ਤੂੰ ਤਾਂ 1.5 ਲੱਖ ਮੰਗੀ ਚੱਲ, 2 ਲੱਖ ਮੰਗੀ ਚੱਲ, ਤੇਰੀ ਚੀਜ਼ ਆ। ਪਰ ਹੁਣ ਅਸੀਂ ਮਹਿੰਗਾਂ ਲਈਆਂ ਹੀ ਆ ਬਈ। ਹਾਂ।
ਫਿਰ ਇੱਕ ਪੰਜ ਵਾਲੀ ਵੀ ਹੈ ਨਹੀਂ।
ਨਾ, ਮੈਂ ਆਪਾਂ ਕਦੋਂ ਕਹਿੰਦੇ ਵੀ ਇੱਕ ਪੰਜ ਦੀ ਆ, ਠੀਕ ਹੈ। ਪਰ ਤੂੰ ਵੀ ਗੱਲ ਨੇੜੇ ਲੱਗ ਕੇ ਗੱਲ ਕਹਿ ਕੋਈ ਵੀ, ਜੇ ਉਹੋ ਜਿਹੀ ਗੱਲ ਹੁੰਦੀ ਹੈ ਕੋਈ, ਤੂੰ ਵੀ ਗੱਲ ਕਹਿ ਬਾਈ।
ਇੱਕ 35 ਦੀ ਲੈ ਜਾ ਫਿਰ।
ਉਹ ਯਾਰ 30 ਦਾ ਤੂੰ ਉਹਨਾਂ ਨੂੰ 35 ਕਹੀ ਜਾਂਦਾ, 30 35 ਤਾਂ ਕਹੀ ਜਾਂਦਾ ਤੂੰ।
ਫਿਰ ਹੋਰ ਲਾ
ਹਾਂ।
ਹੈ ਫਿਰ ਹੁਣ।
ਫਿਰ ਹੁਣ ਰਕਮ ਚੋਂ ਵੀ ਕਿੱਥੋਂ ਖੋਰਦੇ?
30 ਦੀ ਤਾਂ ਤੂੰ ਕਹੀ ਜਾਂਦਾ।
ਅਗਲੇ ਉਹਨਾਂ ਨੂੰ ਵੀ ਪੈਸੇ ਲੱਗੀ ਜਾਂਦੇ ਨੇ। ਜੇ ਇੰਨੇ ਵੇਚਣ ਦੇ ਮੇਰੇ ਤਾਂ ਉੱਤਰਦੀ ਤੇ ਲੱਗੀ ਜਾਂਦੇ, ਉਹ ਤੜਕੀ ਫੜਾ ਦੇ।
ਚੱਲ ਕੋਈ ਨੀ, ਉਹ ਤਾਂ ਤੇਰੀ ਚੀਜ਼ ਆ।
ਹਾਂ, ਉਹ ਤਾਂ ਹੁਣ ਬਈ ਸਹੀ ਮੁੱਲ ਲੱਗੂ, ਅਗਲੇ ਨੂੰ ਵੇਚ ਦੂਗਾ।
10 ਦੀ ਕਰਦਾ ਜੇ ਹੋਗੀ ਤਾਂ ਦੇਖ ਲੈ ਜੇ ਭਰਾਵਾ, ਹੈਂ। ਫਿਰ ਤੁਹਾਡਾ ਕੀ ਖਿਆਲ ਆ ਭਰਾ ਵਾਲੀ ਗੱਲ? ਜਦ ਆ ਜਾਊਂਗਾ ਮੁੜ ਕੇ ਬੱਚਾ ਲਵਾ ਦੂੰਗਾ। ਹਾਂ।
ਚਲੋ ਸਹੀ ਗੱਲ ਸੀ, 1.25 ਦਾ ਬਾਈ ਕਿਹੜਾ ਸੀ ਉਹ ਲਾ ਗਿਆ।
ਉਹ ਕਿਹੜਾ ਯਾਰ ਭਰਾਵਾ, ਤੇਰੀ ਤੁਹਾਡੀ ਤੂੰ ਅੱਗਾ ਬਗਲ ਨਾਲ ਤੁਹਾਡੀ ਚੀਜ਼ ਆ ਬਗਲੀ ਚਲੋ।
ਇਹ ਤੋਂ ਘੱਟ ਤਾਂ ਜਮੇ ਦਿੰਦੀ ਨਹੀਂ।
ਕਿੰਨੇ ਦਾ ਹਾਲ?
ਪੜਾਕਾ ਪੈ ਜੂਗਾ।
ਹਾਂ।
ਇਹਦਾ ਪੜਾਕਾ ਪੈ ਗਿਆ।
ਪੜਾਕਾ ਤਾਂ ਚੱਲ ਕਰਮਾਂ ਦੀ ਗੱਲ ਤੇ ਜਿੱਧਰ ਪੈਣਾ। ਹੁਣ ਮੈਨੂੰ ਦੱਸੋ ਕਰਾ ਕੀ ਕਹਿਣਾ, ਕਿੰਨੇ ਦਾ ਹਾਂ।
ਐ ਨਹੀਂ ਨਾ ਪੈਂਦਾ। ਕੱਲੀਆਂ ਸੁਰਲੀਆਂ ਨਹੀਂ ਨਾ ਛੱਡੀਆਂ ਜਾਂਦੀਆਂ।
ਸੁਰਲੀ ਤਾਂ ਕੋਈ ਨਹੀਂ ਛੱਡਦਾ ਵੀਰੇ, ਭਾਅ ਨਾਲ ਹੀ ਵਿਕਣਾ ਹੁੰਦਾ, ਭਾਅ ਨਾਲ ਹੀ ਤੁਸੀਂ ਵੇਚਣਾ।
ਦਾ ਨਹੀਂ ਪੜਾਕਾ ਪੈਂਦਾ ਹੁੰਦਾ।
ਭਾਅ ਨਾਲ ਹੀ ਤੁਸੀਂ ਵੇਚਣੇ, ਭਾਅ ਨਾਲ ਹੀ ਅਗਲੇ ਨੇ ਲੈਣੀ ਆ। ਦੱਸੀਂ ਮੈਨੂੰ ਬਾਈ ਬਣ ਕੇ ਯਾਰ, ਕੀ ਕਹਿੰਦੇ, ਕਿੰਨੇ ਦੀ, ਕਿੰਨੇ ਦੀ, ਕਿੰਨੇ?
ਕਿੱਥੇ ਜਾਣੀ ਆ ਅਗਲੇ?
ਮੁਰਾਦਾਬਾਦ।
ਇਹ ਹੁਣ ਦੱਸੀ ਜਾਂਦਾ ਬਾਈ ਯਾਰ, ਹੁਣ ਦੱਸਤਾ ਇਹਨਾਂ ਦੀ ਮੱਝ ਆ, ਹੁਣ ਦੱਸਤਾ ਤੈਨੂੰ ਲਕੀਰ ਖਿੱਚਦੀ ਤੇ।
ਓਏ 30 ਤਾਂ ਸੁਣੀ।
ਠੀਕ ਹੈ।
30 ਦਾ ਤਾਂ ਤੇਰਾ ਮੈਂ ਸੁਣੀ ਜਾਂਦਾ, 30 ਵਾਲਾ ਕੰਮ ਤਾਂ ਹੋਣਾ ਨਹੀਂ। ਥੱਲਾ ਥੁੱਲਾ ਦੇਖੋ ਵੱਡੇ ਭਰਾ, ਮੈਂ ਕੋਈ ਤੁਹਾਡੇ ਦੋਖੀ ਨਹੀਂ।
ਯਾਰ ਤੁਸੀਂ ਪਾਸ ਕਰਨੀ ਹੈ ਦੇਖ।
ਹਾਂ। ਵੀਰੇ ਪਾਸ ਮੈਂ ਤੈਨੂੰ ਤਾਂ ਹੀ ਕਹਿਣਾ ਵੀ ਜੇ ਪਾਸ ਤਾਂ ਤਾਂ ਹੀ ਕਰੂ ਅਗਲਾ, ਜੇ ਨੇੜੇ ਲਾ ਕੇ ਆਪਾਂ।
ਨਹੀਂ ਖੜੀ ਹੈ।
ਵੀਰੇ ਜੇ ਨੇੜੇ ਲਾਉਂਗੇ ਨਾ ਫੇਰ ਹੀ ਗੱਲ ਆ, ਪਾਸ ਵੀ ਫੇਰ ਹੀ ਅਗਲਾ ਕਰੂਗਾ ਨਾ। ਜੇ ਮੁੱਲ ਹੋਏ ਹਿਸਾਬ ਨਾਲ ਕਰੂੰਗੇ, ਨੇੜੇ ਲਾਉਂਗੇ ਫੇਰ ਹੀ ਬੱਚਾ ਥੱਲੇ ਅਗਲਾ ਕਰੂਗਾ। ਥੱਲਾ ਪੱਲਾ ਦੇਖ ਕੇ ਕਹੋ ਗੱਲ ਉਹੋ ਜੀ।
ਉਹ ਤਾਂ ਬਾਈ ਨੂੰ ਦਿੱਤੀ ਜਾਂਦੇ। ਚੱਲ ਬਾਈ ਦੱਸਤਾ ਤੈਨੂੰ ਅਸੀਂ ਭਰਾ ਯਾਰ, ਹਨਾ? ਐਵੇਂ ਤੈਨੂੰ ਸਹੀ।
20 ਚੋਂ ਨਰਮ ਹੋਵੇਗਾ ਕੁਛ ਵੀ, ਦੇਖ ਲੈ ਇਰਾਦਾ ਹੈ ਤਾਂ। 20 ਚੋਂ ਨਰਮ ਹੋਣਾ ਦਾ ਕੁਛ ਖਿੱਚ ਤੂੰ ਕਰਕੇ ਵੇਚ ਦਿੰਦਾ।
ਦੇਖ ਲਾ ਫਿਰ।
ਉਹ ਭਰਾ, 25 ਦਾ ਜ਼ੋਰ ਲਾ ਕੇ ਵਾਗੇ ਬਾਈ ਯਾਰ, ਤੂੰ 20 ਚੋਂ ਵੀ ਜ਼ਿਆਦਾ
ਭਰਾਵਾ, ਅੱਡੋ ਅੱਡੀ ਸਮਝ ਆ ਬੱਚੇ, ਐਸੇ ਤੇਰੀ ਚੀਜ਼ ਆ। ਹਾਂ, ਦੇਖ ਲਾ।
ਨਾ ਬਈ ਯਾਰ।
25 ਲੱਗ ਗਿਆ ਜੀ, ਕਹਿੰਦਾ ਇਹਨਾਂ ਨੂੰ ਕੋਈ ਕਹਿੰਦਾ।
हाँ, इसके तो हर दफा बढ़ के ले आए बच्चे को। कभी गए 15 ਲੱਗ गए, कभी गए।
ਔਰ ਇਹਨੇ ਤਾਂ ਜਾਣੀ ਆ, ਅਗਲੇ ਨੂੰ ਵੀ ਖਰਚਾ ਪੈਂਦਾ, 4% ਲਿਖਾਈ ਆ।
कभी गए 20 लाख गए। ਖਰਚੇ ਨਾਲ ਹੀ ਇੱਥੇ ਆਈ ਹੈ ਇਹ, ਬਿਨਾਂ ਖਰਚੇ ਤੋਂ ਤਾਂ ਇੱਥੇ।
ਨਹੀਂ ਨਹੀਂ, ਅਸੀਂ ਕਦੋਂ ਤੈਨੂੰ ਕਹਿੰਦੇ ਵੀ ਖਰਚਾ ਨਹੀਂ ਹੋਇਆ? ਹਾਂ, ਦੱਸ ਫਿਰ ਯਾਰ, ਕੀ ਕਹਿਣਾ?
ਨਾ ਬਾਈ, ਤੈਨੂੰ ਭਰਾ ਦੱਸ।
ਦੱਸੀ ਕਰਾਂ।
ਦੱਸ ਤਾਂ ਦਿੱਤਾ ਭਰਾ ਯਾਰ।
ਜਾਇਜ਼ ਕੀ ਆ? ਬੱਚਾ ਲਵਾ ਕੇ ਕੋਈ ਸਾਡੀ ਬੁਣੀ ਹੋ ਜੇ, ਤੇਰੀ ਵੀ ਤਾਂ ਹੋ ਜੇ, ਸਾਡੀ ਵੀ ਹੋ ਜੇ।
ਬਾਈ, ਤੈਨੂੰ ਦੱਸਤਾ।
ਦੱਸੀ ਕਰਾਂ।
ਦੱਸਤਾ ਯਾਰ ਭਰਾ, ਹੁਣ ਤੈਨੂੰ ਕੀ ਹੋ
ਕਿੰਨੇ ਦੀ ਕਹਿਣਾ?
25 के
ਨਰਮਲ ਵਾਲੀ ਵੀ ਲੈ ਲੈਂਦੇ ਆ। ਲੈ ਫੜੋ, ਦੱਸੋ ਬਾਈ ਕੀ ਕਹਿਣਾ ਯਾਰ ਭਰਾ।
ਕਹਿ ਤਾ ਇਹਦਾ ਤੈਨੂੰ।
ਲੈ ਫੜ।
ਜਿਹੜੇ ਕਹੇ ਤਾਂ ਮੁੰਡੇ ਨੇ ਜਿਹੜੀ ਗੱਲ ਕਹੀ ਤੀ ਕਹਿ।
ਲੈ ਫੜ, ਕਿੰਨੇ ਦੀ ਕਹਿੰਦੇ? ਕੋਈ ਗੱਲ ਤਾਂ ਕਹੋ, ਕੋਈ ਨਰਮ ਹੋ ਕੇ ਗੱਲ ਕਹਿ ਦੇ ਯਾਰ।
ਕਹੀ ਤਾਂ ਜਾਂਦੇ ਆ।
ਉਹ ਤਾਂ ਸੁਣੀ ਜਾਂਦੇ ਆ ਯਾਰ, ਉਹਦੇ ਨਾਲ ਕੋਈ ਗੱਲ ਤਾਂ ਨਹੀਂ ਹੋਣੀ।
ਦੇਖ ਲਓ, ਨਹੀਂ ਤੁਹਾਡੀ।
ਉਹਦੇ ਨਾਲ ਗੱਲ ਤਾਂ ਨਹੀਂ ਬਣਨੀ। ਲੈ ਫੜ।
ਕਿੰਨੇ ਦੱਸ?
ਲੈ ਫੜ।
ਨਾ ਬਾਈ, ਉਦੂੰ ਘੱਟ ਨਹੀਂ ਯਾਰ ਭਰਾ ਯਾਰ।
ਲੈ 10 ਦੀ ਕਰ ਦਿੰਦਾ।
ਨਾ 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 ਨਾ।
ਹੈਂ?
ਨਾ।
ਫਿਰ?
ਨਾ।
ਉਹ ਨਾਚ ਨਹੀਂ ਕਿਸੇ ਨੇ ਕੱਖ ਖੱਟਿਆ, ਥੱਲਾ ਪੱਲਾ ਦੇਖ ਇਹਦਾ।
ਬਸ ਥੱਲਾ ਪੱਲਾ ਤਾਂ ਇਹ ਵੀ ਦੇਖਣਾ ਹੀ ਆ ਯਾਰ ਬਸ।
ਹਾਂ।
ਨਾ ਬਾਈ, ਇੰਨਾ ਘੱਟ ਨਹੀਂ।
ਦੇਖ ਲੈ। ਲੈ ਫਿਰ ਤੂੰ ਆਪ ਹੀ ਕਹਿ ਦੇ ਮੈਨੂੰ ਭਰਾ ਵਾਲੀ ਗੱਲ ਵੀ ਆਹ ਕੁਛ ਆ।
ਨਾ, ਨਾ।
ਕਹੀ ਆ ਲੈ ਫੜ।
ਉਹ ਬਾਹਲਾ ਫਰਕ ਆ।
ਉਹ ਗੱਲ ਤਾਂ ਕਹਿ ਕੋਈ।
ਬਾਹਲਾ ਫਰਕ ਹੈ ਬਾਈ।
को बेचे करा है यार ये तो।
ਗੱਲ ਤਾਂ ਕਹਿ ਕੋਈ, ਕੀ ਕਹਿਣਾ?
ਕਹਿ ਤਾਂ ਦਿੱਤੀ ਇੱਕ ਤੀਹ।
29 ਦੀ ਲੈ ਜਾ।
ਉਹ ਯਾਰ, 1000 ਪਿੱਛੇ ਮੈਂ ਲੈ, ਲੈ, 11 ਦੀ ਹੈ ਤੇਰੇ ਪਿੱਛੇ, ਤੂੰ 1000 ਹੋਰ ਲੈ ਲੈ।
ਹੋਰ ਫਿਰ ਹੋਰ ਹੋਰ ਉਹੀ ਗੱਲਾਂ ਯਾਰ, ਲੈ।
ਫਿਰ?
ਐਵੇਂ ਕਸਾਈਆਂ ਚ ਵੜ ਉਹਦਾ ਫਾਇਦਾ ਕੋਈ ਐਵੇਂ?
ਤੂੰ ਵੇਚਣੀ ਕਿੰਨੇ ਦੀ ਆ? ਕੋਈ ਗੱਲ ਰਾਹ ਪਾ।
ਓਏ ਹੋਰ ਦਵਾ ਦੇ ਯਾਰ।
ਹੋਰ ਤਾਂ ਲਈ ਲੈਣੀ ਅਗਲੇ ਨੇ। ਹੈਲੋ ਬੇੜੋ ਯਾਰ।
ਘੱਟ ਨਹੀਂ ਦੇਣੀ ਕੋਈ।
ਹਾਂ, ਉਹ ਲਕੀਰ ਨਾ ਖਿੱਚ।
ਨਾ ਨਾ, ਅਸੀਂ ਬਹੁਤ ਥੱਲੇ ਆ ਗਏ। ਉਹ ਮਰਜ਼ੀ ਤੇਰੀ।
ਲੈ।
ਉਹ ਨਹੀਂ, ਐਵੇਂ ਕੀ ਫਾਇਦਾ।
ਉਹ ਗੱਲ ਤਾਂ ਕਹਿ ਕੋਈ ਯਾਰ, ਗੱਲ ਤਾਂ ਕਹੋ ਕੋਈ ਵੱਡੇ ਭਾਈ ਕਹੋ।
ਕਹਿ ਤਾਂ ਬਾਈ ਯਾਰ।
ਲਕੀਰ ਨਾ ਖਿੱਚ, ਗੱਲ ਕਹਿ।
ਉਹ ਨਹੀਂ ਯਾਰ, ਦੇਣੀ ਨਹੀਂ ਬਾਈ, ਵੇਚਣੀ।
ਹਾਂ। ਲੈ ਫੜ।
ਤੁਸੀਂ ਕੋਈ ਕਦਰ ਨਹੀਂ ਕਰਦੇ।
ਉਹ ਅਸੀਂ ਤਾਂ ਬਥੇਰੀ ਕਦਰ ਕਰੀ ਜਾਂਦੇ ਹਾਂ, ਹੁਣ ਦੱਸ ਅਸੀਂ ਕੀ ਕਰੀਏ?
ਟਾਪ 160 ਤੋਂ ਥੱਲੇ ਆਏ ਆਂਗੇ।
ਉਹ ਬਾਈ, ਥੱਲੇ ਤਾਂ ਹੁਣ ਤੂੰ ਮੁੱਲ ਕਰ ਲੈ, ਤੇਰੀ ਚੀਜ਼ ਆ।
ਆ ਤੁਹਾਨੂੰ ਕਹਿਤਾ ਵੀ ਲੱਗੀ ਜਾਂਦੇ ਨੇ ਰੁਪਏ, ਕਿਉਂ ਬਰਬਾਦ ਕਰੇ?
ਲੈ ਫੜ।
ਇਹਦਾ ਤੇਰੇ ਮੁੜਦੇ ਗੇੜੇ ਤੱਕ ਤੇਰੇ ਹੋਈ ਜਾਣਾ ਕੰਮ ਇਹਦਾ।
12 ਦੀ ਕਰਦਾ।
ਨਹੀਂ ਨਹੀਂ
ਦੇਖ ਲੈ। ਹਾਂ, ਕਿੰਨੇ ਦੀ ਹੁੰਦੇ ਫਿਰ ਭਰਾ ਵਾਲੀ ਗੱਲ?
ਕਹਿੰਦਾ ਯਾਰ, ਜੇ ਤਾਂ ਜਾਣੀ ਹੈ ਤਾਂ ਲੈ ਜਾ, ਨਹੀਂ ਤੇਰੀ ਮਰਜ਼ੀ ਹੈ।
29 ਦੀ ਉਹ ਨਹੀਂ ਅਗਲਾ ਲੈਂਦਾ, ਹੁਣ ਮੈਂ ਦੱਸ ਕੀ ਕਰਾਂ?
ਫਿਰ ਠੀਕ ਹੈ, ਨਹੀਂ ਲੈਂਦਾ ਕੋਈ ਹੋਰ ਭਾਲ ਲਓ ਕੋਈ।
ਕੋਈ ਗੱਲ ਕੀ ਕਹਿਣਾ? ਉਰੇ ਉੱਠ ਕੇ ਮੇਰੇ ਪਹਿਲਾਂ ਮੇਰੀ ਗੱਲ ਸੁਣ ਲੈ। ਉਹ ਗੱਲ ਬਾਬੇ ਨੇ ਨਹੀਂ ਜਾਣਾ, ਉਰੇ ਉੱਠ।
ਲੈ ਬਾਬੇ ਲੈ। ਜਾਊਗਾ ਬਾਬੇ ਦੇ, ਇਹਦੀ ਮੱਝ ਹੈ, ਫਿਰ ਇਹੀ ਕਰੂਗਾ।
ਓਏ ਆ ਜਾ ਮੁੰਡਿਆ।
ਸੰਦੀਪ ਆ ਯਾਰ।
ਆ ਜੀ, ਜੇ ਵੇਚਣੀ ਤੇ ਉਰੇ ਆ ਜਾ ਵੱਡੇ ਭਰਾ। ਤੋਰ ਦੇ।
ਤੋਰ ਤਾਂ ਜੇ 10 ਵਾਰੀ।
ਤੋਰ ਤਾਂ ਦਊਗਾ ਇਹ, ਤੋਰਨ ਵਾਲੀ ਆ। ਆ ਜਾ ਬਾਈ, ਤੇਰੇ ਨਾਲ ਕੀ ਆ?
ਦੇਖ, ਭਗਤ ਦਾ ਪਾਣੀ ਪਵਿੱਤਰ ਹੁੰਦਾ ਵੱਡੇ ਭਰਾ। ਜਾਇਜ਼ ਜੇ ਹੁਣ ਲਕੀਰ ਹੀ ਖਿੱਚੀ, ਸੁਣ ਤਾਂ ਲੈ, ਤੇਰੀ ਚੀਜ਼ ਆ, ਆਪਾਂ ਇਹ ਨਹੀਂ ਕਹਿੰਦੇ।
ਬਾਈ ਤੂੰ ਆਪ ਸਿਆਣਾ ਹੈ, ਦੁੱਧ ਪੀ ਕੇ ਵੀ ਲੱਖ ਰੁਪਏ ਦੀ ਮੈਂ ਹੈਗੀ।
ਨਹੀਂ ਨਹੀਂ ਵੀਰੇ, ਪਤਾ ਗੱਲ ਕੀ ਹੈ, ਤੇਰੀ ਗੱਲ ਨਾਲ ਵੀ ਸਹਿਮਤ ਹੈਗੀ ਹੈ, ਕੋਈ ਇਹ ਨਹੀਂ ਗੱਲ ਕੋਈ, ਪਰ ਤੂੰ ਐਂ ਕਰ, ਉਹਦੇ ਕੰਨੀ ਵੀ ਧਿਆਨ ਮਾਰ ਮਾੜਾ ਜਿਹਾ। ਵੇਚਣਾ ਅਗਲੇ ਨੇ ਵੀ ਵੇਚਣਾ ਗਾ, ਬਾਜ਼ਾਰ ਦਾ ਦਮ ਹੈ, ਸਾਈਡ ਹੈਗੀ ਨਾ, ਸਾਰਾ ਕੁਝ ਹੀ ਤੇਰੇ ਸਾਹਮਣੇ ਆ।
ਬਾਜ਼ਾਰ ਲੱਗਿਆ ਇਹ ਪਹਿਲੀ ਵਾਰ ਮੰਡੀ ਤੇ ਆਇਆ।
ਹਰੇਕ ਨਹੀਂ, ਨਹੀਂ, ਮੈਂ ਤੇਰੀ ਗੱਲ ਨਾਲ ਸਹਿਮਤ ਹਾਂ। ਬਾਜ਼ਾਰ ਚਾਹੇ ਨਹੀਂ ਵੀ ਲੱਗਿਆ, ਪਰ ਹਰੇਕ ਬੰਦਾ ਬਾਈ, ਮੈਂ ਇਹਨੂੰ ਹੱਥ ਨਹੀਂ ਪਾਉਂਦਾ, ਪ੍ਰਮਾਤਮਾ ਦੀ ਕਸਮ ਆ। ਸਾਡੇ ਤਾਂ ਮੰਨ ਕੇ ਚੱਲ
ਯਾਰ ਉਹ ਤਾਂ ਠਣਕਾ ਕੇ ਲਿਓ ਬਾਈ ਯਾਰ, ਉਹ ਤਾਂ ਤੁਸੀਂ ਪਾਸ ਹੋਈ ਤਾਂ ਲੈ ਖੜੀ ਅਗਲੀ।
ਹਾਂ। ਸੰਦੀਪ ਵੀਰੇ, ਕਹਿ ਕੀ ਕਹਿਣਾ, ਕਿੰਨੇ ਦੀ ਕਹਿਣਾ?
ਬਸ ਬਾਈ ਯਾਰ, ਤੈਨੂੰ ਬਾਈ ਨੇ ਕਹਿ ਦਿੱਤਾ ਭਰਾ ਯਾਰ।
ਜੈ ਜੈ ਸੰਦੀਪ।
ਮੇਰੀ ਗੱਲ ਸੁਣ ਬਾਈ, ਰੱਬ ਲੱਗਦੀ ਗੱਲ ਕਰੀ, ਸਹੁੰ ਲੱਗੇ। 1.25 ਤੇ ਆ ਸੀਰੀ ਆਪਾਂ ਨੂੰ ਕਹਿ ਕੇ ਗਏ ਨੇ, ਲੱਗ ਚੁੱਕਿਆ ਸੀ, ਦਿੱਤੀ ਨਹੀਂ, ਸਹੀ ਗੱਲ ਤੈਨੂੰ ਦੱਸੀਏ।
ਅੱਛਾ।
ਹਾਂ ਬਾਈ।
ਚੱਲ ਐਵੇਂ ਫੇਰ ਤਾਂ ਨਹੀਂ ਨਹੀਂ, ਫੇਰ ਤਾਂ ਠੀਕ ਹੈ ਭਾਈ।
ਫੇਰ ਐਵੇਂ ਜੋ ਤੈਨੂੰ
ਚਲੋ ਜੀ ਭਾਈ। ਚਲੋ ਜੀ ਆਓ। ਲੌਂਗ ਖਾਮ ਹੀ ਦੇਣੀ ਹੈ, ਕਹਿੰਦਾ ਬੋਡੀ ਦਾ ਮਸਲਾ ਆ ਗਿਆ। ਮੈਂ 12 ਕਹਿਤਾ।
15।
15 ਦੀ ਕਹਿਤਾ।
15 ही ले चलो।
ਕਿਉਂ ਵੀ ਸੰਦੀਪ, ਲੈ ਫੜ ਲੈ, ਕੋਈ ਗੱਲ ਤਾਂ ਕਹਿ ਕੋਈ, ਐਂ ਕਿਉਂ ਡਰੀ ਕੇ ਜਾਂਦਾ ਹੈ? ਦੋ ਲੈ ਫੜ ਤਾਂ ਲਓ।
ਲੈ ਲੈ ਲੈ।
ਲੈ, 15 ਦੀ ਕਰ ਦਿੰਦਾ।
ਉਹ ਬਾਈ ਲੈ।
ਹੈਂ?
ਨਾ ਤੈਨੂੰ ਜਿਹੜੀ ਗੱਲ ਹੀ ਕਹੀ।
ਯਾਰ ਬਾਈ, ਐਵੇਂ ਕੀ ਫਾਇਦਾ?
ਹੁਣ ਵੇਚਣੀ ਨਾ, ਵੇਚਣੀ ਹੁਣ।
ਅਗਲੇ ਨੂੰ ਲੱਗੀ ਜਾਂਦੇ। ਵੇਚਣ ਵਾਸਤੇ ਲੈ ਆਏ, ਹੋਰ ਦੱਸ ਕਾਹਦੇ ਵਾਸਤੇ ਆਏ?
ਸੰਦੀਪ, ਫਿਰ ਅੱਗੇ ਨਾ ਬਗਲ, ਮੇਰਾ ਭਰਾ ਬਣ ਕੇ ਐਂ ਕਹਿ ਵੀ ਐਂ ਵੇਚ ਲੈ। ਕੋਈ ਖੇਠੂ ਤਾਂ ਕਰਦਾ ਕੋਈ।
ਦੇ 1.25 ਦਾ ਲੱਗਾ, ਉਦੂੰ ਘੱਟ ਤਾਂ ਜਮੀ ਵੀ ਨਹੀਂ।
ਅੱਛਾ।
ਹਾਂ, ਜਮੀ ਵੀ ਨਹੀਂ ਬਾਈ, ਤੈਨੂੰ ਐਵੇਂ ਤੈਨੂੰ ਸਹੀ ਗੱਲ।
ਫੇਰ ਤਾਂ ਉੱਚਾ ਕੰਮ ਆ ਯਾਰ, ਜੇ 1.25 ਲਾ।
ਫੇਰ ਤਾਂ।